ਓਰੇ ਬਾਈ ਪਹਿਲਵਾਨ ਡੰਡ ਲਾਉਂਦਾ ਹੋਇਆ ਮਸ਼ੀਨ ਦੇ ਉੱਪਰ, ਦੱਬਦਾ ਕਿਤੇ।
ਭਾਈ ਦੋ ਕਿੱਲੇ ਦੇ ਹਿਸਾਬ ਨਾਲ ਤਾਂ ਠੀਕ ਆ।
ਦੋ ਕਿੱਲਿਆਂ ਦਾ ਹਿਸਾਬ ਆ ਬਾਈ, ਇਹ ਦੋ ਕਿੱਲਿਆਂ ਦੇ ਦਾਣੇ ਠੀਕ ਹੈ ਕਹਿੰਦਾ।
ਉਹ ਕਰਦਾ ਵੀ
ਬਾਈ ਆਹ ਸਾਈਡ ਤਾਂ ਬਹੁਤ ਕਰਦਾ, ਦੇਖ ਲਓ ਕੰਬਾਈਨ ਵੀ ਅੱਧ ਪਰਿੰਡੀ ਜੋ ਦਿਖਦੀ ਹੈ, ਗਿਰੀ ਵੀ ਕਣਕ ਹੋਣ ਕਰਕੇ ਜਮਾਂ ਹੀ ਸੁੱਕੀ ਹੈ। ਸਤਿ ਸ੍ਰੀ ਅਕਾਲ ਜੀ ਬਾਈ ਸਾਰੇ ਵੀਰਾਂ ਨੂੰ। ਸਭ ਤੇ ਲੇਟ ਬੰਦੇ ਦਾ ਨੰਬਰ ਆ ਗਿਆ। ਹਾਂ ਬਾਈ, ਕੀ ਹਾਲ ਹੈ?
ਬੰਦਾ ਕੱਖ ਵੱਢਣ ਵੀ ਆ ਗਿਆ।
ਕੌਣ?
ਟਿੰਕੂ ਸਾਹਿਬ।
ਹੋਰ ਦੱਸ ਫਿਰ ਕੀ ਕਰਨਾ ਅੱਜ?
ਬਾ ਵਧੀਆ ਬਾਈ।
ਮਨੇ ਅੱਜ ਕਣਕ ਦਾ ਨੰਬਰ ਕਿਵੇਂ ਆ ਗਿਆ?
ਬਸ ਜਿਹੜਾ ਆ ਗਿਆ ਉਹ ਲਾ ਦੇਣਾ।
ਹਾਂ, ਨਹੀਂ ਅੱਜ ਬਾਈ ਕਾਲੇ ਬਾਈ ਨੂੰ ਵੀ ਟਾਈਮ ਦਿੱਤਾ ਵੇ ਤਾਂ ਬਾਈਆਂ ਨੂੰ ਵੀ। ਮੈਂ ਕਹਿੰਦਾ ਜਿਹੜਾ ਪਹਿਲਾਂ ਗਿਆ ਉਹ ਲਾ ਲੈਣੇ। ਕੌਣ ਹੈ ਪਹਿਲਾਂ?
ਅੱਜ ਤਾਂ ਕੋਈ ਨਹੀਂ
ਇਹ ਆਫਰ ਹੈ ਜੇ ਭਈਏ ਪਹਿਲਾਂ ਆ ਗਏ ਭਈਆ ਵੱਢੂਗੇ, ਕਮੈਨ ਆ ਗਈ ਕਮੈਨ ਵੱਢੂਗੀ। ਬਾਕੀ ਟਰੈਕਟਰ ਖੇਤ ਮੈਂ ਖੜਾ, ਹਲੇ ਵੇਟ ਹੋ ਰਹੀ ਹੈ, ਕਮੈਨ ਆਉਂਗੀ ਮੇਰੇ।
ਆ। ਬੰਦ
ਲਓ ਜੀ ਬਾਈ, ਕਮੈਨ ਦੀ ਵੇਟ ਕਰਦੇ ਕਰਦੇ ਸੱਤਾ ਬਾਈ ਇਧਰ ਮੁੰਡਾ ਇੱਕ ਹੋਰ ਪਹੁੰਚ ਗਿਆ, ਉਹ ਵੀ ਪਹੁੰਚ ਗਿਆ।
ਪੰਜ ਵਜੇ ਤੇ ਪੰਜ ਵਜੇ ਆ ਗਈ।
ਆ ਗਈ ਆ ਗਈ ਆ ਗਈ। ਹੁਣ ਹੁਣ ਇਹਨਾਂ ਨੂੰ ਦੇਖ ਗਈ, ਆਸ ਜੀ ਹੋ ਗਈ ਵੀ ਆ ਗਈ।
ਪੰਜ ਵਜੇ ਆਇਆ ਤਾਂ ਅੱਠ ਵਜੇ ਦਾ ਕਿ ਕਹੇ ਵੇ ਨੌ ਵਜੇ ਦਾ, ਨੌ ਵਜੇ ਦੇ ਕਹੇ ਵੇ ਆ।
ਉਹ ਦੇਖੋ ਲੋ ਬਾਈ, ਸੱਤੇ ਬਾਈ ਸੀਜ਼ਨ ਚ ਆਇਆ ਹੁੰਦਾ ਕਮੈਨ, ਫਿਰ ਟਾਈਮ ਇੱਧਰ ਉੱਧਰ ਹੋ ਜਾਂਦਾ। ਕੋਈ ਦਿੱਕਤ ਆ ਗਈ ਤੀ ਵਿੱਚ, ਪੱਤੀ ਪੁੱਤੀ ਟੁੱਟ ਗਈ ਤੀ।
ਜੇ ਕਿਤੇ ਨਹੀਂ ਉਧਰ ਜਾਣਾ।
ਬਾ ਹੁਣ ਤਾਂ ਤੁਹਾਡੇ ਵੱਢ ਦੇਣੀ ਇਹਨੇ। ਉਹ ਪਿੱਛੇ ਵਾਲਾ ਵੀ ਖੋਲਣਾ ਕਟਰ ਬਿੱਲਾ ਜਾ ਕੇ। ਟਰਾਲਾ ਸੱਤੇ ਟਰਾਲਾ ਖੋਲਿਆ ਪਿੱਛੇ।
ਇਹਨੇ ਖੋਲਿਆ ਹੀ
ਮਨੇ ਉਹ ਮਨੇ ਇੱਧਰ ਥੋੜਾ ਮੱਥਾ ਟੇਕਿਆ ਕਮੈਨ ਨੂੰ ਕਿ ਸ਼ੁਕਰ ਹੈ ਜੀ ਪਹੁੰਚ ਗਏ।
ਚੀਨੇ ਚੀਨੇ ਨੂੰ ਟੇਕਦੇ ਯਾਰ ਕੰਦਾ
ਓ ਭਾਈ ਓਏ ਆ ਗਏ। ਚੀਨੇ ਨੇ ਆਵੇ ਮੱਥਾ ਟੇਕਦਾ। ਚੀਨੇ ਬਾਈ ਆਪਣੇ ਆੜੀ ਨੂੰ ਮੇਲਾ ਯਾਰ ਕੱਦਾ ਦੇਖਦਾ ਇਹ।
ਆ ਗਏ ਜੀ। ਚੰਗਾ ਜੀ।
ਆ ਗਏ ਜੀ, ਆ ਗਏ ਆ ਗਏ।
ਟੁੱਟ ਭੰਨ ਅੱਜ ਜਿੰਨੀ ਨਾ ਕਿਤੇ ਉਹ ਦੇਖ ਲੈ ਹੋਈ ਨਹੀਂ ਹੈਗੀ।
ਅੱਜ ਜ਼ਿਆਦਾ ਹੋਈ ਹੈ
ਬਹੁਤ ਉਹ ਉਹ ਤੁਹਾਨੂੰ ਦੇਖ ਲੈ ਕਿੱਕਣਾ ਕੱਢਣੀ ਹੈ ਗੰਨਾ ਇਹ ਹਾਂਜੀ।
ਟੁੱਟ ਪੰਜ ਜ਼ਿਆਦਾ ਹੋਈ ਜਿੰਨਾ ਬਾਈ ਕਹਿੰਦਾ ਅੱਜ।
ਉਹ ਜਿਹੜਾ ਖੇਤ ਹੈ ਦੂਜਾ
ਲਓ ਜੀ ਆ ਸਾਰੀ ਉਹ ਇਹਦੀ ਉਹ ਆ ਡੱਬਾ ਆ।
ਉਹ ਕਹਿੰਦਾ ਜਿਹੜੀ ਉਹ ਉੱਧਰਲੀ ਸਾਈਡ।
ਚੱਲਦੇ ਕੰਮ 'ਚ ਬਾਈ ਇਧਰ ਚਾਹ ਆਪਣੇ ਬੰਦਿਆਂ ਨੂੰ ਭੁੱਖ ਲੱਗ ਗਈ, ਤੋੜ ਲੱਗ ਗਈ।
ਬਈ ਪੀਤਾ ਹੀ ਨਹੀਂ ਬਹੁਤਾ ਆ ਬਾਈ ਦੇ ਮਗਰ ਹੋਇਆ ਦਾ ਸਵੇਰ ਦਾ ਮੈਂ
ਚੀਲੇ ਬਾਈ ਦੇ ਮਗਰ ਹੋਇਆ ਪਿਆ ਆ। ਚੱਲ ਕੋਈ ਨਹੀਂ ਆ।
ਅਸੀਂ ਮਸ਼ੀਨ ਦੇ ਮਗਰ ਹੋਏ ਹੋਏ
ਬਾਈ ਸੌਣ ਲੱਗੇ।
ਹਾਂ ਹਾਂ
ਆ ਵੀ ਟੁੱਟ ਭੰਨ ਬਹੁਤ ਕਰਦੀ ਆ ਅੱਜ ਮਸ਼ੀਨ ਨੇ।
ਇੱਕ ਵਾਰੀ ਤਾਂ ਐ ਹੋਇਆ ਮੈਂ ਕਿਹਾ ਵੀ ਦੇਖ, ਮੈਂ ਤੇ ਝੂਠ ਨਹੀਂ ਬੋਲਦਾ, ਉਧਰ ਭਈਏ ਵੀ ਕਹਿੰਦੇ ਅਸੀਂ ਤਿੰਨੇ ਕਿੱਲੇ ਵੱਢਣੇ ਆ।
ਹਾਂ ਹਾਂ
ਹੁਣ ਮੈਂ ਤਾਂ ਉਹੀ ਕਹਿ ਤਾ ਵੀ ਤਿੰਨ ਕਿੱਲੇ ਆ, ਇਹ
ਭਈਆਂ ਨੇ ਕਿੱਥੇ ਵਾਧਾ ਲੈਂਦਾ, ਭਈਆਂ ਨੇ ਤਾਂ ਵੱਢ ਨਹੀਂ
ਹਾਂ ਹਾਂ
ਕਿੱਲਾ ਤਾਂ ਇਹ ਠੀਕ ਆ, ਉਹਦੇ ਚੋਂ ਜਿਹੜਾ ਡੇਢ ਵਿੱਘੇ ਜਗ੍ਹਾ ਘਟੀ ਹੈ ਉਧਰ ਪੂਰੀ ਹੋ ਗਈ, ਸਮਝ ਲਾ ਦੋ ਕਿੱਲੇ ਹੋ ਗਏ।
ਹੂੰ ਹੂੰ
ਆ ਅਧਵਾੜਾ ਆਏ ਉਹ
ਹੂੰ
ਤਿੰਨ ਕਿਆਰੇ ਹੋ ਆ ਤਿੰਨ।
ਡੇਢ ਡੇਢ ਕਿਆਰਾ ਹੋਇਆ, ਮਤਲਬ ਕਿ ਅਧਵਾੜਾ ਕਿ ਇੱਕ ਵਿੱਘਾ ਜਗ੍ਹਾ ਉਹ ਹੈ।
ਬਈ ਇਹਦੇ ਬਣਾ ਲੈਣੀ ਸੀ ਮਨੀ ਜੇ ਹੋਇਆ ਇਹਦੇ ਪਹਿਲਾਂ
ਮੈਂ ਤਾਂ ਬਾਈ ਉਹਨਾਂ ਨੂੰ ਕਹਿ ਦਿੱਤਾ ਦਾ ਵੱਢ ਦੋ, ਮੈਂ ਕਿਹਾ ਹਾਂ
ਚੀਨੇ ਬਾਈ ਇਹ ਕਿਹੜਾ ਜਿਹੜੇ ਆ ਕੇ ਉਹ ਲਾ ਲੈਣੇ, ਪਰ ਐ ਨਹੀਂ ਪਤਾ ਚੀਨੇ ਨਾਲ ਕਿ ਆੜੀ ਪੈਣੀ ਤੇ ਉਹੀ ਕੰਮ ਹੋ ਗਿਆ।
ਆੜੀ ਦਾ ਇਹਦੇ ਨਾਲ ਥ੍ਰੈਸ਼ਰ ਪਰ ਵੀ ਤਾਂ ਇਹੀ ਆਉਂਦਾ।
ਭਾਈ ਇਹਨਾਂ ਨੇ ਵੀ ਨੀ ਖਿੱਚਿਆ ਹੈਗਾ, ਇਹਨੇ ਕਿਸਮਤ ਚ ਚਾਹ ਲੈ ਕੇ ਆਈ ਹੈ ਖਿੱਚ ਕੇ।
ਹਾਂ ਹਾਂ ਚਾਹ ਲਈ ਐ ਬਸ ਠੀਕ ਹੈ। ਹੋਰੇ ਬਾਈ ਪਹਿਲਵਾਨ ਡੰਡ ਲਾਉਂਦਾ ਹੋਇਆ ਮਸ਼ੀਨ ਦੇ ਉੱਪਰ, ਦਬਦਾ ਕਿਤੇ ਨਾਟ ਕਹਿ ਨਾਟ ਕਹਿ ਚੀਨਾ ਦਬਦਾ ਕਿਤੇ। ਹਾਂ ਸੱਤੇ ਬਾਈ ਠੀਕ ਹੈ।
ਠੀਕ ਹੈ, ਠੀਕ
amana ਆ ਗਿਆ ਟਰੈਕਟਰ ਲੈ ਕੇ?
ਆ ਗਿਆ ਆ ਗਿਆ।
amana ਆ ਗਿਆ ਬਾਈ ਟਰਾਲੀ ਲੈ ਕੇ, ਕਹਿੰਦਾ ਦਾਣੇ ਦੇਖੀਏ ਕਿੰਨੇ ਕੁ ਹੋ ਗਏ ਪਵਾ ਲਈਏ। ਚੀਨਾ ਬਾਈ ਉਤਰ ਗਿਆ ਮਸ਼ੀਨ ਪਰ ਤੇ। ਚੱਲਦੇ ਕੰਮ 'ਚ ਪੂਰੀ ਵੀ ਪਹੁੰਚ ਗਿਆ ਬਾਈ। ਨਿਆਣੇ ਪੁੱਛੀ ਜਾਂਦੇ ਆ ਕੌਣ ਵੱਢ ਲੈ ਗਿਆ, ਦੱਸ ਦੇ ਇਹਨਾਂ ਨੂੰ।
ਇਹ ਪਤਾ ਨਹੀਂ ਯਾਰ,
ਐਤਕੀ ਭਈਏ ਹੈਰਾਨ ਬਹੁਤ ਕਰਦੇ ਆ।
ਪੂਰੀ ਕੌਣ ਵੱਢ ਲੈ ਗਿਆ, ਤੁਹਾਡੇ ਖੇਤ ਲਾ ਗਿਆ
ਪਤਾ ਨਹੀਂ ਹਿਸਾਬ ਪਹਿਲੀ ਦੇਖ।
ਬਾਈ ਤੁਹਾਡੀ ਬਾਈ ਕੌਣ ਵੱਢ ਲੈ ਗਿਆ, ਪੂਰੀ ਨੂੰ ਵੀ ਨਹੀਂ ਪਤਾ ਹੈਗਾ।
ਆਹ ਵਾਲੀ ਮੈਨੂੰ ਫੋਨ ਆ ਲਿਆ ਦਾ, ਮੈਨੂੰ ਪੁੱਛ ਕੇ ਵੱਡੀ ਉਹਨੇ।
ਹਾਂ ਬੋਲਾ ਲਿਆ ਤਾਂ ਫੇਰ ਤਾਂ ਠੀਕ ਹੈ।
ਉਹ ਦਾਣੇ ਪਏ ਉਹ ਪੱਲੀਆਂ 'ਚ ਪਾਏ ਹੋਏ।
ਪੂਰੀ ਤੂੰ ਰੋਜ਼ ਦਾਤੀ ਚੱਕਦਾ, ਤੇਰੀ ਕਮੈਨ ਕਿਲੇ ਵਢਾ ਦਿੰਦੇ ਇੱਕ ਦਿਨ ਚ ਸਾਰੀ, ਉਹ ਜੜ ਤੇ ਹੀ ਵਢਾ ਦਈਏ।
ਉਹ ਲਿਆਓ ਫਾੜ ਜੀ ਇੱਧਰ ਨੂੰ।
ਇਹਨੇ ਫਸ ਜਾਣਾ ਜਦੇ ਖੜ ਜਾਣਾ ਇਹਨੇ ਜਦੇ ਬਰਸੀਨ ਨਹੀਂ ਤੇ ਨਹੀਂ ਵੱਧ ਹੋਣੀ, ਅੰਦਰ ਫਸ ਜਾਣਾ ਇਹਦੇ ਰੈਸਟੋਰੈਂਟ 'ਚ।
ਹਾਂ ਨਹੀਂ ਵਾਢੇ ਤੂੰ ਕੀ ਬਰਸੀਨ ਪੂਰੀ? ਹਾਂ ਚੀੜੀ ਹੁੰਦੀ ਹੈ ਇਹ ਤਾਂ ਹੈ ਬਾਈ।
ਗਰਮ ਹੋ ਜਾਂਦੀ ਆ।
ਬਾਕੀ ਭਾਈ ਮੌਸਮ ਠੰਡੇ 'ਚ ਵਢਾਈ ਆ, ਇਹਨਾਂ ਨੇ ਤੂੜੀ ਜ਼ਿਆਦਾ ਲੈਣੀ ਆ, ਪਤਾ ਨਹੀਂ ਇਹਨਾਂ ਦੀ ਕਿਸਮਤ ਹੈ। ਦੁਪਹਿਰ ਦੇ ਫਿਰਦੇ ਜਿਹੜੀ ਸ਼ਾਮ ਨੂੰ ਵੱਢ ਹੋਈ ਮਨੇ ਜਿਹੜੀ ਆਹ ਟਾਈਮ ਵੱਢ ਹੋਵੇ ਤੂੜੀ ਪੂਰੀ ਹੁੰਦੀ ਹੈ ਕਿ ਨਹੀਂ ਪੂਰੀ?
ਭਈਏ ਭੈਣ ਭਈਏ ਮਹਿੰਗੇ ਬਹੁਤ ਪੈਂਦੇ ਆ,
ਬਈ ਇਹਨੇ ਕਹਿੰਦਾ ਜੇ ਬਈ ਆਂਦੇ ਬਈ ਲਾ ਲੈਣੇ ਤੇ ਕਿਸਮਤ ਹੀ ਹੁਣ
ਭਈਏ ਮਹਿੰਗੇ ਪੈਂਦੇ
ਪੂਰੀ। ਹੁਣ ਤੂੰ ਕੱਖ ਵੱਢਣਾ ਆ।
ਭਈਏ ਵੀ ਨਿਆਣੇ ਬਹੁਤ ਕਰਦੇ ਆ।
ਹੈਂ।
ਹਾਂ ਰਾਸਣ ਨਹੀਂ ਨਹੀਂ ਮਹਿੰਗੇ।
ਭਈਏ ਕਹਿੰਦੇ ਪਚਾਨਵੇਂ ਸੌ ਉੱਪਰ ਰਾਸਣ, ਠੀਕ ਨੀ।
ਲਓ ਜੀ ਬਾਈ ਟੈਂਕ ਭਰ ਗਿਆ ਦਾਣੇ ਵਾਲਾ, ਬਣਾ ਗਿਆ ਦਾਣੇ ਪਾਉਣ, ਟੈਂਕ ਭਰ ਗਿਆ। ਸਤੇ ਪੱਲੀਆਂ ਦੇਖ ਲਈ ਮੜੇ ਵਿੱਚ ਬਾਈ, ਪੈਪ ਪੂਪ ਦੇਖ ਲਈ ਵਿੱਚ ਟਰਾਲੇ ਦੇ ਪੈਪ। ਲਓ ਜੀ ਬਾਈ ਪਹਿਲਾ ਟੈਂਕ ਪਵਾਤਾ ਮੁੰਡੇ ਨੇ। ਉਹ ਹੋਈ ਰੌਣਕ ਜੀ ਮਾੜੀ ਮੋਟੀ।
ਝਾੜ ਤਾਂ ਸੋਹਣਾ ਨਿਕਲਿਆ ਨਾ।
ਹਾਂ ਹਾਂ ਰੌਣਕ ਜੀ ਹੈਗੀ ਆ। ਦਾਣੇ ਦਿਖਾਈ ਤਾਂ ਕਹੇ ਜੀ ਆ।
ਗਾਣੇ ਵਧੀਆ ਬਾਈ, ਠੀਕ ਆ। ਕਿਨੇ ਤੇਰਾ ਤਾਂ ਕਹਿੰਦਾ ਜਿੰਮ ਲੱਗ ਜਾਂਦੀ ਹੈ, ਮਸ਼ੀਨ 'ਤੇ ਚੜ ਗਿਆ ਉਤਰ ਗਿਆ, ਚੜ ਗਿਆ ਉਤਰ ਗਿਆ।
ਉਹ ਭਾਈ ਕਦੇ ਚੜ ਜਾਓ, ਕਦੇ ਉੱਤਰ ਜਾਓ ਬਾਹਰ।
ਮਸ਼ੀਨ ਪਰ ਜਿੰਮ ਲੱਗਦੀ ਪੂਰੀ।
ਹੈ
ਤੇ ਤੂੰ ਤੇ ਵੜ ਗਿਆ ਦਾ ਜਿਮ ਮਾਰ ਲੱਗਿਆ ਨਾ ਕਿੰਨੇ ਵੀ
ਜਿੰਮ
ਉਹ ਪਤਾ
ਆ
ਮਾਰੀ ਦੀ ਜਿੰਮ।
ਕਿਆ ਗੱਲ ਹੈ, ਉੱਪਰ ਸ਼ਕਤੀ ਵਾਲਾ ਬੰਦਾ ਹੀ ਚੜ ਸਕਦਾ, ਜਾਨਦਾਰ ਵਾਲਾ ਤੂੰ ਨਹੀਂ ਚੜ ਸਕਦਾ ਜਿਹਨੇ।
ਦਿਹਾੜੀ ਚਲੋ ਪੰਜਾਹ ਵਾਰੀ ਚੜਨਾ ਉਤਰਨਾ ਹੁੰਦਾ ਹੈ।
ਹਾਂ, ਇੱਥੇ ਜੋਸ਼ ਆ ਹੀ ਜਾਂਦਾ ਏ।
ਉੱਤਰ ਨਾ ਛਾਲ ਛਾਲ ਮਾਰ ਕੇ ਉੱਪਰ ਨੂੰ ਕਿਆ ਹੈ?
ਪਰ ਸੜਕਾਂ ਮਸ਼ਹੂਰ ਜੀ ਦਾ ਸੜਕਾਂ
ਤਜਰਬਾ ਏ, ਜਾਂ ਤਾਂ ਮੂਹਰੇ ਵਾਲੀ ਸਾਈਡ ਨੂੰ ਚੜ ਜਾਓ ਜਾਂ ਪਿੱਛੇ ਨੂੰ ਚੜ ਜਾਓ, ਤੂੰ ਪੌੜੀਆਂ ਦੋਹੇ ਪਾਸੇ ਬਾਈ।
ਦੋਵਾਂ ਪਾਸੇ, ਇੱਧਰ ਸਾਈਡ ਪਰਲੀ ਸਾਈਡ ਵੀ।
ਹੂੰ
ਉੱਤਰ ਰੇਤਾ ਤੁਹਾਨੂੰ ਪਤਾ ਲੱਗਿਆ, ਤੁਸੀਂ ਮੂਹਰੇ ਖੜੇ ਤੇ ਕਦ ਬੈਠ ਗਿਆ ਸੀ।
ਹਾਂ, ਦੇ ਲਾ ਬਾਈ, ਇਹ ਬੈਕ ਸਾਈਡ ਨੂੰ ਚੜਿਆ, ਆਇਓ ਪਤਾ ਲੱਗਿਆ ਵੀ ਸਾਡੇ ਬਰਾਬਰ ਆ ਕੇ ਖੜ ਗਿਆ ਸੀ। ਦੇਖਿਆ ਵੀ ਚੀਨਾ ਕਿੱਧਰ ਨੂੰ ਆ ਗਿਆ, ਪੇਤ ਪੈ ਗਿਆ।
ਰੇਤ ਪੈ ਜਾਂਦੀ
ਤੇ ਬਾਈ ਦੇ ਖੇਤ ਨਾਲ ਖੇਤ ਆ ਬਾਈ ਮਨੇ ਦੇ ਹੁਣ ਹੈ ਚੀਨੇ ਗੁਆਂਢੀ ਹੈ,
ਗੁਆਂਢੀ ਹੈ।
ਗੁਆਂਢੀ ਦਾ ਅਸੀਂ ਖਾਈ ਫੇਰਦੇ ਆ।
ਗੁਆਂਢੀ ਗਾ ਮਨੇ। ਹੁਣ ਦੱਸ, ਬੰਬੂ ਹੀ ਨਹੀਂ ਭਰਦਾ ਲੱਗਦਾ ਹੈਗਾ, ਬੰਬੂ ਹੀ ਦਾਣੇ ਖਾਸੇ ਪੈ ਜਾਂਦੇ ਆ।
ਹੂੰ
ਬੰਬੂ ਦੇਖੀ ਜਾਂਦੇ ਵੀ ਭਰ ਗਿਆ ਭਰ ਗਿਆ ਭਰ ਗਿਆ, ਕਿ ਜਾਂ ਟਰਾਲੀ 'ਚ ਬਹਿੰਦਾ ਫੇਰ ਪਤਾ ਲੱਗਦਾ ਆ ਗਿਰਿਆ ਹੈ ਸੱਤੇ ਹੈ ਬੰਬੂ ਜੀ ਹਨ।
ਇਹ ਪਤਾ ਲੱਗਦਾ ਵੀ ਆ ਗਿਰਿਆ ਹੁਣ।
ਦਾਣੇ ਦੀ ਗੱਲ ਸਾਫ ਹੈ।
ਦਾਣੇ ਸਾਫ ਆ ਬਾਈ। ਮਨੇ ਆ ਘਰ ਰੱਖ ਲਈ, ਥ੍ਰੈਸ਼ਰ ਵਾਲੀ ਮੈਂ ਮਿੱਟੀ ਹੋਊਗੀ।
ਟਰੈਕਟਰ ਟਰੈਕਟਰ ਮੈਂ ਮਿੱਟੀ ਆਉਂਦੀ ਹੈ, ਡਲੇ ਆਉਂਦੀ ਹੈ, ਭੈਣ ਚੋ।
ਮਨੇ ਆਹ ਤੂੰ ਐਂ ਕਰ ਲਈ ਹੁਣ, ਇਹਦੇ ਮਾਰੇ ਢੋਲ ਭਰ ਲਈ ਬਣੇ।
ਇਹ ਇਹਦੇ ਮਾ ਢੋਰ ਭਰ ਲੈਣਾ, ਉਹ ਤੇ ਛੱਡ ਦੇ।
ਹੂੰ ਹਾਂ ਮਨੇ ਠੀਕ ਆ ਕਿ ਪਿੱਛੇ ਨੂੰ ਕਰਦੇ ਮੜਾ ਹੁਣ।
ਬੜੇ ਦਾਣੇ ਦੇਖੋਗੇ ਨਾ।
ਓ ਜੀ ਬਾਈ ਕਰਦੇ ਕੇ ਭਰਤੇ ਡਰਾਈਵਰ ਦੇ ਨਾਲ ਜੜਾ ਚ ਘੇਰਿਆ ਲਿਆ ਕੇ। ਐ ਮਨੇ ਕਿਆ ਹੋ ਗਿਆ ਤਾਂ ਇਹ
ਇਹ ਕਹਿੰਦਾ ਦੇਖੋ, ਕਹਿੰਦਾ ਤੁਸੀਂ ਸਵਾਦ ਕਹਿੰਦਾ।
ਕਿਹੜਾ ਦਾਣਾ ਮੋਟਾ ਦਿਖੂਗਾ।
ਹਾਂ,
ਉਹ ਉਹ ਪਾਣੀ ਲਿਆ ਕੇ ਪਿਲਾ ਦੇ ਇੱਕ ਵਾਰ। ਡੋਲੀ ਹੈਗੀ ਆਹ ਭਾਂਡੇ ਬਾਈ ਇਹਨਾਂ ਨੇ ਮੁੰਡਿਆਂ ਨੇ ਗੇਰ ਤੇ ਤੇ ਭਾ ਬਚਾਅ ਹੋ ਗਿਆ, ਫੁੱਟੇ ਨਹੀਂ ਹੈਗੇ। ਬੰਦਾ ਦੇ ਗਿਆ ਜਾ ਕੇ, ਟਾਇਰ ਥੱਲੇ ਆਉਣ ਤੇ ਨਹੀਂ ਕੰਬਾਈਨ ਦੇ ਮਨੇ, ਬਚਾਅ ਹੋ ਗਿਆ। ਉਹ ਫੜਾਈ ਮਨੇ ਭਾਂਡੇ ਮੁੰਡੇ ਨੂੰ।
ਭਾਂਡੇ ਦੇਖ ਲੈ ਕਿੱਥੇ ਸੱਟੇ ਤੇ।
ਮੈਂ ਮੋਟਰਸਾਈਕਲ ਤੇ ਗਿਰਿਆ ਤੇ।
ਕਿੰਨਾ ਹਾਰੀ ਹੋ ਗਿਆ।
ਬਾਈ ਆ ਜਿਹੜੇ ਬੂਟੇ ਲਾਏ ਤੇ ਨਾ ਬਰਮੇ ਗਿਲ, ਕਹਿਣ ਦਾ ਭਾਵ ਮਨੇ ਸਾਰੇ ਚੱਲ ਗਏ।
ਸਾਰੇ ਬਾਈ ਸਾਰੇ ਆ ਬੂਟਾ ਤੋੜਤਾ ਬਾਈ ਕਿਸੇ ਨੇ ਥੋੜਾ ਜਿਹਾ, ਹੁਣ ਸਾਰੇ ਚੱਲੇ ਆ, ਹੋਰ ਕੁਝ ਨਹੀਂ ਹੋਇਆ ਇਹਨਾਂ ਨੂੰ।
ਅੱਛਾ, ਤਕਰੀਬਨ ਬਾਈ ਜਿੰਨੇ ਵੀ ਇਹ ਬੂਟੇ ਲਾਏ ਤੇ ਦੂਏ ਬਰਮੇ ਕੇ ਲਾਏ ਤੇ ਪੈਟਰੋਲ ਵਾਲੇ ਗਿਲ, ਕਿਸਮਤ ਚੰਗੀ ਰਹੀ ਵੀ ਕੋਈ ਨਹੀਂ ਸੁੱਕਿਆ ਹੈ।
ਇੱਕ ਵਾਰੀ ਪਾਣੀ ਲਾ ਕੇ ਨਾਲ ਤਾਂ ਗੰਨਾ ਇਹਦੀ ਗੜਾਈ ਕਰਾ ਦੇਣੀ, ਨਾਲੇ ਸਾਰਿਆਂ ਨੂੰ ਪਾਣੀ ਲੱਗ ਜਾਣਾ।
ਹਾਂ ਹੂੰ ਮਨੇ ਨੇ ਵੀ ਬਾਈ ਪਹਿਲੀ ਵਾਰ ਗੰਨਾ ਲਾਏ ਨੇ, ਬੀਜ ਤਿਆਰ ਕਰਨਾ ਗਾਹ ਨੂੰ।
ਬਾ ਹੋ ਗਿਆ ਗਾਹ ਨੂੰ। ਇਹਦੇ ਮੈਂ ਰੇਹ ਰੂ ਪਾਣੀ ਮਿੱਟੀ ਐਨ ਦੱਬ ਕੇ ਪਾਉਣੀ, ਮੈਂ ਹਜੇ ਕੁਝ ਨਹੀਂ ਪਾਇਆ ਤਾਂ।
ਹਾਂ ਹਾਂ ਮਨੇ ਕੀ ਲੈ ਰਹੇ ਕਿ ਲਾਉਣਾ ਗਾਹ ਨੂੰ?
ਕੀਲਾ ਬਾਈ ਆਹ ਭਰ ਦੇਣਾ ਸਾਰਾ ਹੀ ਗੰਨੇ ਵਾਲਾ ਨਿਬੜ ਵਿਹਲੇ।
ਗੰਨਾ ਹੀ ਗੰਨਾ ਕਰ ਦੇਣਾ ਹੈ ਵਿਹਲੇ। ਬਾਈ ਉਦਾਂ ਦੇਖੋ ਵੀ ਬੂਟੇ ਐਨ ਖੜੇ ਆ। ਮਨੇ ਕਿੰਨੇ ਪਾਣੀ ਲਾਤੇ?
ਇੱਕ ਪਾਣੀ ਲੱਗਿਆ ਇਹਨੂੰ ਗੱਡ ਕੇ, ਇੱਕ ਪਾਣੀ ਹਲਕਾ ਨਹੀਂ, ਬਾਲਟੀਆਂ ਵਾਲਾ ਕੋਈ ਕੰਮ ਨਹੀਂ ਕਰਿਆ, ਮਤਲਬ ਕਿ ਇੱਕ ਦੋ ਪਾਣੀ ਲੱਗੇ ਅੱਜ।
ਹੂੰ ਹਾਂ, ਉਹ ਉਦਾਂ ਬਾਲਟੀਆਂ ਗਲ ਵੀ ਪਾਇਆ। ਹਾਂ
ਹਾਂ, ਦੋ ਪਾਣੀ ਐਨ ਗੱਡ ਕੇ ਲੱਗੇ ਆ।
ਨਾ
ਆਹ ਥੋੜਾ ਜਿਹਾ ਮੇਰੇ ਤੇ ਹੋਈ ਨਹੀਂ ਕੇਅਰ, ਨਹੀਂ ਤਾਂ ਉਹ ਉਹਦੇ ਨਾਲ ਉੱਪਰ ਕਰ ਦੇਣੀ ਜਾਇਦ ਕੀ।
ਮੱਕੀ।
ਮੇਰਾ ਟਾਈਮ ਨਹੀਂ ਲੱਗਿਆ, ਨਾ ਸਪਰੇਅ ਹੋਈ ਹੈ, ਨਾ ਕੁਛ ਹੋਇਆ, ਮੱਕੀ ਥੋੜਾ ਹੋਇਆ।
ਹੂੰ ਚੱਲ ਹੁਣ ਡੰਗਰਾਂ ਨੂੰ ਪੈ ਜੂਗੀ।
ਇਹ ਤਾਂ ਪੈਣੀ ਉਹ ਡੰਗਰਾਂ ਨੂੰ, ਬੀਜੀ ਉਹ ਡੰਗਰਾਂ ਨੂੰ ਆ।
ਹੂੰ
ਜਾਨੂੰ ਹੁਣ ਮੈਂ ਆਹ ਕਰਵਾ ਕੇ, ਆਹ ਲੋਟ ਕਰਾ ਕੇ, ਇਹਦੇ ਮੈਂ ਮੱਕੀ ਬੀਜ ਕੇ, ਆਪਣੀ ਬਾਜਰਾ ਬੀਜ ਕੇ ਜਾਨੂੰ ਡੰਗਰਾਂ ਨੂੰ ਇੱਧਰ ਕਰ ਦੇਣਾ।
ਹੂੰ
ਆਹ ਭਰ ਕੇ ਸਾਰਾ ਹੀ ਲਗਾਤਾਰ ਫਿਰ ਤਾਲ ਟੂਲ 'ਤੇ ਛੱਡ ਦਾਂਗੇ ਆਪਾਂ। ਆਹ ਠੇਕੇ ਵੇ ਦੇਣੀ ਦੋ ਕਿੱਲੇ।
ਬਸ ਠੀਕ ਹੈ। ਮਨੇ ਆ ਜਿਹੜੇ ਬੂਟੇ ਪਟਾਏ ਹੋਣੇ ਪੱਧਰਾ ਕਰਨਾ ਹਲੇ।
ਹਾਂ, ਇਹ ਰੋਕਿਆ ਵਾ ਤਾ ਯਾਰ।
ਅੱਛਾ, ਤੇ ਬਾਕੀ ਬਾਈ ਹੂੰ
ਹੁਣ ਆਏ ਹੁਣ ਖੁੱਲ ਗਿਆ ਕੰਮ, ਹੁਣ ਕੰਮ ਖੁੱਲਿਆ ਤੇ ਅਗਲੇ ਨੂੰ ਕਹਿਣਾ ਬਾਈ ਤੂੰ ਮੈਨੂੰ ਦੱਸ ਉੱਕਾ ਪੱਕਾ ਕਿੰਨਾ ਲੈਂਦਾ।
ਠੇਕਾ ਮਾਰ ਕੇ ਬਾਈ ਇਹ ਪੱਧਰਾ ਕਰਾਉਣਾ ਹੈ।
ਹਾਂ ਹਾਂ
ਤੇ ਆ ਖੋਚੀ ਮਨੇ ਗਿਰਕਾ ਤੇ ਗਈ ਇਹ
ਬਾਈ, ਇਹਨਾਂ ਦਾ ਪਾਣੀ ਆ ਗਿਆ, ਦੋ ਵਾਰੀ ਪਾਣੀ ਲੱਗਿਆ,
ਇਹ ਪਾਣੀ ਗੱਲ ਮਨੇ ਆਹੀ ਰਹਿ ਗਈ ਨਾ ਹੁਣ।
ਬਾਹੀ ਆ।
ਉਹਤੇ ਬਾਅਦ ਮੈਂ ਉਹ ਭਈਏ ਵੱਢੂਗੇ ਬੂਟੇ ਵਾਲੀ, ਤੇ ਇੱਧਰ ਵੀ ਬੂਟੇ ਵਾਲੀ ਭਈਏ ਵੱਢੂਗੇ।
ਹੂੰ ਬਾਹੀ ਬੂਟੇ ਵਾਲੀ ਆ, ਗਾਹਾਂ ਨੂੰ ਬੂਟਾ ਬੂਟਾ ਹੀ ਆ ਬਸ ਆਹ।
ਬੂ ਆ ਇੱਕ ਹੈ ਬਾਈ, ਜਿੰਨੇ ਮਨੇ ਨੇ ਬੂਟੇ ਲਾਏ ਆ ਵੀ ਕੋਈ ਨਗ ਨਹੀਂ ਪਿਆ ਹੈਗਾ ਦੋ ਤਿੰਨ ਪੂਰਾਂ 'ਚ, ਠੀਕ ਰਿਹਾ।
ਗਾਹਾਂ ਨੂੰ ਇਹਦੇ ਮੈਂ ਤਾਂ ਹੋਣੀ ਨਹੀਂ ਹੈਗੀ ਯਾਰ। ਨਹੀਂ ਨਹੀਂ, ਠੀਕ ਰਿਹਾ, ਬਹੁਤ ਵਧੀਆ ਕੰਮ ਰਿਹਾ ਯਾਰ ਇਹਦੇ ਨਾਲ।
ਬਾਕੀ ਭਾਈ ਮਸ਼ੀਨ ਵਾਲਾ ਦਾ ਵੀ ਧੰਨਵਾਦ ਆ ਜਿਹਨੇ ਗਿਰੀ ਵੀ ਵੱਢਤੀ ਐਨ, ਡਰਾਈਵਰ ਵਧੀਆ ਵੱਢਦਾ।
ਜਿਹੜੀ ਲਾਗ ਚਾਗ ਰਹਿ ਗਈ ਵੱਢ ਦੂੰਗਾ ਮੈਂ ਬਾਅਦ ਮੈਂ ਯਾਰ, ਭਈਏ ਨੂੰ ਕਹਿ ਦੂੰਗਾ ਕਿਸੇ ਨੂੰ।
ਨਾ ਨਾ ਰਹਿਣੀ ਹੋਣੀ ਬਾਈ, ਰਹਿਣੀ ਹੋਣੀ, ਰਹਿਣੀ ਹੋਣੀ
ਜਾਂ ਊਂ ਗੱਲ ਕਰਦਾ, ਊਂ ਹੈ ਹੀ ਨਹੀਂ ਕੋਈ ਅੜਕਣ ਨਹੀਂ ਕੋਈ ਵੀ ਛੱਡੀ।
ਆ, ਮਾੜਾ ਮੋਟਾ ਬੂਟੇ ਵਾਲੀ ਸਾਈਡ ਰਹੂੰਗੀ।
ਕੋਈ ਨਹੀਂ, ਉਹ ਭਈਏ ਨੂੰ ਕਹਿ ਦੂੰਗਾ ਇੱਕ ਅੱਧੇ ਨੂੰ।
ਨਾ ਨਾ ਠੀਕ ਹੈ
ਉਹ ਕਰਦਾ ਤੇ
ਬਾਈ। ਆਹ ਸਾਈਡ ਤਾਂ ਬਹੁਤ ਕਰਦਾ ਹੈ, ਦੇਖ ਲਓ ਕੰਬਾਈਨ ਵੀ ਅੱਧ ਪਰਿੰਡੀ ਜੋ ਦਿਖਦੀ ਹੈ, ਗਿਰੀ ਵੀ ਕਣਕ ਹੋਣ ਕਰਕੇ ਜਮਾਂ ਹੀ ਸੁੱਕੀ ਹੈ। ਓਏ ਬਹੁਤ ਕਰਦਾ ਹੈ,
ਉਹ ਯਾਰ ਸਾਰਾ ਉਰੀ ਪਿਆ ਵਾ।
ਉਰੀ ਪਿਆ ਮੈਂ ਸਾਰਾ ਕਰਦਾ।
ਹਾਂ, ਬਾਕੀ ਬਾਈ ਗੰਨਾ ਵੀ ਨਿਕਲਿਆ ਆਇਆ ਨਾ, ਓਕੇ।
ਹਾਂ ਐਨ ਓਕੇ ਹੈ, ਮਨੇ ਆਪੇ ਬੀਜੇ ਰਹੇ।
ਹਾਂ, ਓਕੇ ਆ। ਭਈਆਂ ਨੂੰ ਦਿਆ ਪੈਸੇ ਇੱਕ ਦਿਨ ਐਤੀ ਮਾਰ ਕੇ ਤਾਂ ਮੈਂ ਦਮਾ ਅੰਕਲ ਤੇ ਬੀਜ ਐਤੀ ਤੇ ਕਿੱਥੇ ਮੈਂ
ਅੱਛਾ ਠੀਕ ਹੈ। ਹਾਂ ਏ
ਅੱਗੇ ਲੱਗਦੇ ਪੱਕਾ ਵਾਂਗੂ ਕਰਦੇ ਆ।
ਚੀਲੇ ਬਾਈ ਬੂਟਾ ਬਚ ਗਿਆ ਮਨੇ ਦਾ, ਜਦ ਤੱਕ ਵੈਨ ਲੱਗੀ ਨਹੀਂ ਨਾ ਕਹਣਾ ਓ ਹੋ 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 ਬਚ ਗਿਆ ਬਾਈ।
ਕੱਟ ਗਈ ਸੀ ਮੇਰੇ ਮਾਰਤਾ। ਮੈਂ ਕਿਹਾ ਓਏ
ਮਨਾ ਹੋ ਗਿਆ ਵਿਹਲਾ ਹੁਣ, ਮਨੇ ਦਾ ਭਾਈ ਦਾ ਰਹਿ ਗਿਆ।
ਆਏ ਕਿੱਥੇ ਪਹਿਲਾਂ ਆਹ ਕੌਣ ਬਾਪੂ ਵੱਢੂ ਮੇਰਾ ਕਮੈਨ ਵਾਲਾ ਗੋਟਾ ਪੂਰਾ ਏ
ਹਾਂ ਨਾ ਨਾ ਕਮੈਨ ਵਾਲਾ ਕੋਟਾ ਹੈਨਾ,
ਯਾਰ। ਕੋ ਹੋਇਆ ਹੀ ਨਹੀਂ ਯਾਰ,
ਕਿਹੜਾ ਕੋਈ ਹੋਏ ਨਹੀਂ ਹੈਗੇ, ਕੰਡਾ ਕਰਾ ਕੇ ਲਈਏ ਵੇਲਾ।
ਇਹਨੇ ਯਾਰ ਕੋ ਹੋਇਆ ਹੀ ਨਹੀਂ ਯਾਰ। ਭਾਈ ਦੋ ਕਿੱਲੇ ਦੇ ਹਿਸਾਬ ਨਾਲ ਤਾਂ ਠੀਕ ਆ।
ਦੋ ਕਿੱਲਿਆਂ ਦਾ ਹਿਸਾਬ ਆ ਬਾਈ, ਇਹ ਦੋ ਕਿੱਲਿਆਂ ਦੇ ਦਾਣੇ ਠੀਕ ਹੈ ਕਹਿੰਦਾ। ਉਹ ਹਾਈ ਲਾ ਹਾਈ।
ਲਓ ਜੀ ਬਾਈ, ਇੱਕ ਗੇੜਾ ਮਨੇ ਦਾ ਪਹਿਲਾਂ ਲਾਤਾ ਦਾ, ਦੂਆ ਹੁਣ ਫੇਰ ਮਨੇ ਤੈਨੂੰ ਟਰੈਕਟਰ ਸਿਖਾਏ ਦੇਣਾ ਹੁਣ ਸੀਜ਼ਨ ਸੀਜ਼ਨ, ਠੀਕ ਹੈ?
ਆ ਆਏ ਤਾਂ ਬਈ ਇੰਨਾ ਵੀ ਨਹੀਂ ਹੈਗਾ ਵੀ ਆਉਂਦਾ ਹੀ ਨਹੀਂ ਹੈਗਾ।
ਨਹੀਂ, ਉਹ ਚਲਾ ਲਈਦਾ, ਉਹ ਡਰ ਲੱਗਦਾ ਹੈ।
ਬਾਈ ਕਰੀ ਦੀ ਬਾਈ ਕਰੀ ਆ। ਨਹੀਂ ਨਹੀਂ, ਉਹ ਯਾਰ ਉਹ ਹੁੰਦਾ ਹੀ ਹੈ।
ਹਾਂ,
ਇੱਕ ਦੋ ਬਾਈ ਸੋਨਾਲੀਕਾ ਨਾਲ ਬਾਈ ਕਰੀ ਆ ਮੈਂ।
ਬਾਈ ਕਰੀਏ।
ਰੂਟਾਵੀਟਰ ਵੀ ਚਲਾਇਆ ਉਹਦੇ ਨਾਲ, ਤਵੀਆਂ ਵੀ ਫੇਰੀਆਂ।
ਨਾ ਨਾ, ਠੀਕ ਆ, ਇੱਕਣੇ ਹੀ ਆ ਬਾਈ। ਆਹ ਟਰਾਲੀ ਚ ਤਾਂ ਬਾਈ ਥੋੜੇ ਇੱਕ ਬੰਬੂ ਪਿਆ ਨਾ
ਹਾਂ,
ਕਿ ਬਾਈ ਹੌਲੀ ਹੌਲੀ ਹੁਣ ਘਰ ਨੂੰ ਲੰਘ ਜਾਣਾ ਸੀ
ਦੂਏ ਬੰਦੇ ਦੀ ਸਾਡੇ ਦੀ।
ਹੈ। ਆ ਸਾਹਮਣੇ ਦੇ ਭਾਈ ਦੀ ਬਾਈ ਸੱਤੇ ਦੀ, ਇਹ ਹੌਲੀ ਹੌਲੀ ਅਸੀਂ ਲੈ ਜਾਣੀ ਇਹ ਵੀ ਘਰ ਨੂੰ ਹੁਣ।